ਕੋਈ ਨਹੀਂ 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 ਜੀ ਮੁਖਬਰ ਖਾਸ ਤੋਂ ਸਾਨੂੰ ਇਤਲਾਹ ਮਿਲੀ ਸੀ ਕਿ ਪਾਪਾ ਪੋੜੀ ਵਾਲਾ ਬਾਜ਼ਾਰ ਵਿਖੇ ਇੱਕ ਰਕਸ਼ਮ ਹੋਮਸਟੇ ਨਾਮ ਦਾ ਹੋਟਲ ਹੈ ਜਿੱਥੇ ਦੇਵਪਾਰ ਦਾ ਧੰਦਾ ਜਿਹੜਾ ਚਲਾਇਆ ਜਾ ਰਿਹਾ ਇਸ ਤੇ ਪੁਲਿਸ ਪਾਰਟੀ ਦੇ ਨਾਲ ਰੇਡ ਕਰਕੇ ਹੋਟਲ ਦੇ ਵਿੱਚੋਂ 6 ਲੜਕੀਆਂ ਨੂੰ ਬਰਾਮਦ ਕੀਤਾ ਗਿਆ ਹੋਟਲ ਜਿਸ ਲੜਕੇ ਸਾਬਾ ਵਾਸੀ ਸੁਹੁਰਾ ਨੇ ਲੀਜ਼ ਤੇ ਲਿਆ ਸੀ ਉਸ ਨੂੰ ਤੇ ਉਸਦੇ ਮੈਨੇਜਰ ਨੂੰ ਕਾਬੂ ਕੀਤਾ ਗਿਆ ਤੇ ਹੋਟਲ ਦੇ ਵਿੱਚੋਂ ਜਿਹੜਾ ਦੌਰਾਨ ਰੇਡ ਜਿਹੜੇ ਆ 11 ਵਿਅਕਤੀ ਹੋਰ ਜਿਹੜੇ ਗ੍ਰਿਫਤਾਰ ਹੋਏ ਨੇ ਸਰ ਲੋਕ ਨੇ ਕੁੜੀਆਂਆਂ ਜਾਂ ਬਾਹਰ ਸੀ ਉਹ ਬਾਹਰ ਦੀਆਂ ਕੁੜੀਆਂਆਂ ਆ ਜਾਂ ਕੰਟੈਕਟ ਕਿੱਦਾਂ ਨੇ ਹੁੰਦੇ ਸੀਗੇ ਉਹ ਥੋੜਾ ਬੀਤ ਗਿਆ ਆ ਇਹ ਅਮਰਸਰ ਸ਼ਹਿਰ ਦੇ ਦਿਹਾਤੀ ਦੇ ਏਰੀਏ ਦੇ ਵੱਖ-ਵੱਖ ਇਲਾਕੇ ਦੀਆਂ ਰਹਿਣ ਵਾਲੀਆਂ ਲੜਕੀਆਂ ਸੀ ਜਿਨ੍ਹਾਂ ਨੂੰ ਪੈਸੇ ਵਗੈਰਾ ਦਾ ਲਾਲਚ ਦੇ ਕੇ ਜਿਹੜਾ ਇਹਨਾਂ ਕੋਲੋਂ ਜਿਸਮ ਪ੍ਰੋਸ਼ੀ ਦਾ ਧੰਦਾ ਕਰਾਉਂਦੇ ਸੀ ਤੇ ਆਪ ਵੀ ਉਸ ਦੇ ਵਿੱਚੋਂ ਕਮਾਈ ਕਰਦੇ ਸੀ ਸਰ ਪਤਾ ਲੱਗਾ ਵੀ ਕਿੱਦਾਂ ਕਸਟਮਰ ਨੂੰ ਉੱਥੇ ਦਾ ਟੱਕ ਲੈ ਹੁੰਦੇ ਸੀਗੇ ਜਾਂ ਆਨਲਾਈਨ ਕੋਈ ਕੰਮ ਹੁੰਦਾ ਸੀਗਾ ਤੇ ਕਰਦੇ ਕੁਝ ਨਹੀਂ ਇਹਨਾਂ ਦਾ ਜੋ ਪੁੱਛ ਕੇ ਆਇਆ ਕਿ ਇੱਕ ਦੂਸਰੇ ਤੋਂ ਜਿਵੇਂ ਕੋਈ ਕਸਟਮਰ ਆਇਆ ਉਸ ਤੋਂ ਬਾਅਦ ਅਗਲੇ ਲਿੰਕ ਦੇ ਵਿੱਚ ਕੋਈ ਨਾ ਕੋਈ ਨਾ ਕੋਉਂਦਾ ਉਸ ਤਰੀਕੇ ਨਾਲ ਇਹ ਕਾਰੋਬਾਰ ਕਰ ਰਹੇ ਸੀ ਤੇ ਬਿਲਕੁਲ ਅਸੀਂ ਇਸ ਤੋਂ ਪਹਿਲਾਂ ਵੀ ਅੱਠ ਪਰਚੇ ਜਿਹੜੇ ਆਈ ਮੋਰਲ ਐਕਟੀਵਿਟੀ ਦੇ ਪਿਛਲੇ 4 ਮਹੀਨਿਆਂ ਦੌਰਾਨ ਦਿੱਤੇ ਆ ਤੇ ਅੱਗੇ ਵੀ ਇਸੇ ਤਰ੍ਹਾਂ ਅਸੀਂ ਜਿਹੜਾ ਬਿਲਕੁਲ ਇਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਜੀ ਬਿਲਕੁਲ ਸਖਤ ਕੀਤੀ ਜਾਵੇਗੀ ਸਰ ਕੁੜੀਆਂ ਕੁੜੀਆਂ ਬਾਲਗ ਹੈ ਕਿ ਨਾ ਬਾਲਗ ਇਹ ਇਸ ਕੁੜੀਆਂ ਸਾਰੀਆਂ ਬਾਲਗ ਨੇ ਜੀ ਕਿਹੜੇ ਮੁੰਡੇ ਫੜੇ ਗਏ ਨੇ ਉਹ ਵੀ ਬਾਲਕਿਆਂ ਜਾਂ ਹਾਂਜੀ ਮੁੰਡੇ ਬਾਲਗ ਨੇ ਤਕਰੀਬਨ ਪਰ ਉਹਨਾਂ ਦੀ ਉਮਰ 20 ਤੋਂ 25 ਸਾਲ ਦੇ ਕਰੀਬ ਦੀ ਬਹਿ ਹਮਸਰਧਿਆਤੀ ਦੇ ਇੰਨਾਂ ਦੇ ਰਹਿਣ ਵਾਲੇ ਨੇ ਕਿਹੜੀਆਂ ਕੁੜੀਆਂ ਇਹ ਗਲਤ ਕੰਮ ਤੇ ਪੈਂਦੇ ਕੋਈ ਨਸ਼ੇ ਦੀਆਂ ਨਹੀਂ ਆਉਂਦੀਆਂ ਜਾਂ ਬੋਤਾ ਹੋਤਾ ਹੀ ਉਹ ਫੈਸਲੇ ਕਈ ਵਾਰ ਇਹੋ ਜਿਹਾ ਹੁੰਦਾ ਹੈ ਜੀ ਕੁਝ ਲੜਕੀਆਂ ਜੋ ਨਸ਼ੇ ਦੇ ਲਾਲਚ ਚ ਪੈ ਕੇ ਨਸ਼ੇ ਦੇ ਵਿੱਚ ਆ ਜਾਂਦੀਆਂ ਨੇ ਫਿਰ ਪੂਰਤੀ ਵਾਸਤੇ ਉਹਨਾਂ ਕੋਲ ਜਦੋਂ ਖਰਚਾ ਨਹੀਂ ਮਿਲਦਾ ਤਾਂ ਇਸ ਧੰਦੇ 'ਚ ਫਸ ਜਾਂਦੀਆਂ ਨੇ ਉਸ ਆਪਣੇ ਹੋਰ ਲਾਲਚ ਵਾਸਤੇ ਜਿਹੜਾ ਪੈਸੇ ਦੇ ਵਾਸਤੇ ਇਸ ਧੰਦੇ 'ਚ ਫਸਦੀਆਂ ਨੇ ਇਹ ਅਪੀਲ ਹੈ ਕਿ ਇਹ ਕੰਮ ਜਿਹੜਾ ਗੈਰਕਾਨੂੰਨੀ ਆ ਬਿਲਕੁਲ ਵੀ ਇਹ ਕੰਮ ਜਿਹੜਾ ਵਾ ਸ਼ਹਿਰ ਦੇ ਵਿੱਚ ਜਿਹੜਾ ਨਾ ਕੀਤਾ ਜਾਵੇ ਜੀ ਇੰਨੀ ਦੇਰ ਤੋਂ ਕੰਮ ਕਰਾਇਆ ਸੀ ਪਤਾ ਲੱਗਾ ਇਹ 2-3 ਮਹੀਨੇ ਤੋਂ ਹੋਟਲ ਨੇ ਜਿਹੜਾ ਲੀਸ ਤੇ ਲਿਆ ਹੋਇਆ ਸੀ ਸਰ ਉੱਤੇ ਕੋਈ ਪੈਨਾ ਕੋਈ ਪਰਚਾ ਪੁੱਛਾ ਹੈ ਅ ਫਿਲਹਾਲ ਇਸ ਵਿਅਕਤੀ ਤੇ ਤਾਂ ਪਹਿਲਾਂ ਹੈ ਨਹੀਂ ਸੀ ਹੋਟਲ ਦਾ ਪੁਰਾਣਾ ਰਿਕਾਰਡ ਜਿਹੜਾ ਚੈੱਕ ਕਰਾਂਗੇ ਕਿ ਉਸਤੇ ਮਾਲਕ ਨੂੰ ਜਿਹੜਾ ਸ਼ਾਮਲ ਤਫਤੀਸ਼ ਕਰਕੇ ਉਸ ਪਾਸੋਂ ਵੀ ਜਿਹੜਾ ਰਿਕਾਰਡ ਹਾਸਲ ਕਰਾਂਗੇ ਜੀ ਸਰ ਮੇਨ ਕੋਣ ਹੈਗਾ ਦਾ ਜਿਹੜਾ ਸਾਰਾ ਕੁਝ ਹੈਂਡਲ ਕਰਦਾ ਸੀ ਉਹ ਬਿਲਕੁਲ ਜੀ ਜਿਹੜਾ ਜਿਸਨੇ ਹੋਟਲ ਲੀਜ਼ ਤੇ ਲਿਆ ਸੀ ਜਿਹੜਾ ਮੈਨੇਜਰ ਰੱਖਿਆ ਸੀ ਦੋਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ ਹੈ